ਚੀਜ਼ ਦਾ ਧਿਆਨ ਰੱਖਣਾ ਬਾਬਿਓ, ਮੇਲੇ ਦੇ ਵਿੱਚੋਂ ਕਦੀ Tattoo ਨਹੀਂ ਕਰਾਉਣਾ। ਮੇਲੇ ਦੇ ਵਿੱਚੋਂ Tattoo ਤੁਸੀਂ ਕਰਾ ਤਾਂ ਲਓਗੇ, ਇਨ ਫਿਊਚਰ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ, ਇਨਫੈਕਸ਼ਨ ਹੋ ਸਕਦੀ ਹੈ, ਇੱਕਦਮ ਨਹੀਂ, ਹੌਲੀ ਹੌਲੀ ਆਊਗੀ। Hello guys, welcome back to my channel. So by vlog ਦੇ ਨਾਲ ਬਣੇ ਰਹੋ। ਅੱਜ ਦੇ ਵਲੌਗ ਦੇ ਵਿੱਚ ਅਸੀਂ ਸਟੂਡੀਓ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਸੋ ਜਿੰਨੇ ਵੀ ਮੇਰੇ ਆਰਟਿਸਟ ਭਰਾ ਨੇ, ਜਿੰਨੇ ਵੀ ਕਲਾਇੰਟ ਨੇ, ਜਿਨ੍ਹਾਂ ਜਿਨ੍ਹਾਂ ਨੇ Tattoo ਕਰਾਏ ਆ, ਉਹਨਾਂ ਦੇ ਲਈ ਸਪੈਸ਼ਲ ਵਲੌਗ ਰੈਡੀ ਹੋਣ ਜਾ ਰਿਹਾ ਬਾਈ। ਵਲੌਗ ਦੇ ਨਾਲ ਬਣੇ ਰਹੋ, ਬੜਾ ਇੰਟਰਸਟਿੰਗ ਵਲੌਗ ਹੋਊਗਾ। ਸੋ ਜਿਨ੍ਹਾਂ ਨੇ Tattoo ਕਰਵਾਏ ਵੀ ਆ ਤੇ ਕਿੱਥੋਂ ਕੀ ਕਰਨਾ, ਕੀ ਨਹੀਂ ਕਰਨਾ, ਜਿੰਨਾ ਕੁ ਕੁਝ ਪਤਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਬਾਈ, ਵਲੌਗ ਦੇ ਨਾਲ ਬਣੇ ਰਹੋ। Thank you so much. ਸੋ ਆ ਮੇਰਾ ਸਟੂਡੀਓ ਬਾਈ, ਬਾਬਾ ਜੀ ਤੋਂ ਸ਼ੁਰੂਆਤ ਕਰਾਂਗੇ। ਸੋ ਆਹ ਆਪਣਾ ਸਟੂਡੀਓ ਹੱਲੇ ਬਾਈ ਇੰਨਾ ਜ਼ਿਆਦਾ ਕਹਿ ਦਈਏ ਕਿ ਆਪਾਂ ਯਾਰ ਸਟੂਡੀਓ ਸ਼ਿਫਟ ਕਰਕੇ ਆਏ ਆ, ਇਹ ਨਹੀਂ ਹੱਲੇ ਰੈਨੋਵੇਟ ਕੀਤਾ। ਸੋ ਕੁਝ ਕੁ ਗੱਲਾਂ ਕਰਕੇ ਤੁਹਾਨੂੰ ਪਤਾ ਹੀ ਆ ਬਾਈ। ਤੇ ਬਾਈ ਜਿੰਨੇ ਵੀ ਮੇਰੇ ਆਰਟਿਸਟ ਭਰਾ ਆ, ਜਿੰਨੇ ਵੀ Tattoo ਕਰਦੇ ਆ, ਜਿੰਨਿਆਂ ਨੇ ਬਣਾਏ ਆ, ਸੋ ਵਿਹਲੇ ਬੈਠੇ ਆ ਤੇ ਤੁਹਾਡੇ ਨਾਲ ਗੱਲਾਂ ਥੋੜ੍ਹੀਆਂ ਜਿਹੀਆਂ ਆਪਾਂ ਸ਼ੇਅਰ ਕਰਨੀਆਂ ਬਾਈ। ਵਲੌਗ ਦੇ ਨਾਲ ਬਣੇ ਰਹੋ, ਵਲੌਗ ਨੂੰ ਬਾਈ ਸਕਿਪ ਨਹੀਂ ਕਰਨਾ, ਵੀਡੀਓ ਅੱਗੇ ਨਹੀਂ ਕਰਨੀ। ਸੋ ਦੇਖਣਾ ਸਾਰਿਆਂ ਨੇ ਆ ਵਲੌਗ ਨੂੰ, ਨਜ਼ਾਰਾ ਪੂਰਾ ਲੈਣਾ, ਫੁੱਲ ਇੰਜੋਇਮੈਂਟ ਸ਼ਰਠਾ। ਸੋ ਬਾਈ ਤੁਸੀਂ ਦੇਖ ਸਕਦੇ ਆ ਆਪਣੇ ਦੇ ਕੋਲ ਜਿਹੜਾ ਜਿਹੜਾ ਸੈਟਅਪ ਲੱਗਾ ਹੋਇਆ ਇੱਥੇ, ਜੋ ਜੋ ਵੀ ਪਿਆ ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਨਾ। ਸੋ ਫਸਟਲੀ ਬਾਈ ਆਪਾਂ ਤੁਹਾਡੇ ਨਾਲ ਇੰਕ ਤੋਂ ਸ਼ੁਰੂ ਕਰਾਂਗੇ ਕਿ ਆਪਾਂ ਕਿਹੜੀ ਕਿਹੜੀ ਇੰਕ ਕਿੱਥੇ ਕਿੱਥੇ ਯੂਜ਼ ਕਰਦੇ ਆ। ਸੋ ਤੁਸੀਂ ਦੇਖ ਸਕਦੇ ਆ ਬਾਈ, ਫਸਟਲੀ ਆਪਾਂ ਡਾਇਨਾਮਿਕ ਇੰਕ ਯੂਜ਼ ਕਰਦੇ ਆ। ਬਹੁਤ ਜ਼ਿਆਦਾ ਗੰਦੀ ਹੋ ਗਈ ਸੀ ਜਦੋਂ ਅਸੀਂ ਇਹਨੂੰ ਇੱਧਰ ਚੱਕ ਕੇ ਲਿਆਏ ਸੀ ਸਮਾਨ ਨੂੰ, ਤੇ ਥੋੜ੍ਹਾ ਜਿਹਾ ਬਾਈ ਇਹ ਜਿਹੜੀ ਇੰਕ ਸੀਗੀ ਉਹ ਉੱਪਰੋਂ ਢੱਕਣ ਥੋੜ੍ਹਾ ਜਿਹਾ ਖੁੱਲ੍ਹਾ ਰਹਿ ਗਿਆ ਸੀ ਆਪਣੇ ਕੋਲ। ਡਾਇਨਾਮਿਕ ਟ੍ਰਿਪਲ ਬਲੈਕ ਬਾਈ ਆਪਾਂ ਯੂਜ਼ ਕਰਦੇ ਆ, ਇਹਦਾ ਰਿਜ਼ਲਟ ਬੜਾ ਵਧੀਆ ਬਾਈ, ਡਾਇਨਾਮਿਕ ਟ੍ਰਿਪਲ ਬਲੈਕ। ਸੋ ਆਪਣੇ ਕੋਲ ਮੋਸਟਲੀ ਜਿੰਨੇ ਵੀ ਕਲਰ ਪਏ ਆ ਬਾਈ, ਉਹ ਸਾਰੇ ਡਾਇਨਾਮਿਕ ਦੇ ਪਏ ਆ, ਦੇਖ ਸਕਦੇ ਆ। ਆਹ ਆਪਣੇ ਕੋਲ ਔਰੇਂਜ, ਇਹ ਵੀ ਆਪਣੇ ਕੋਲ ਡਾਇਨਾਮਿਕ ਦੇ ਪਿਆ। ਡਾਇਨਾਮਿਕ ਦੇ ਕਲਰ ਬਾਈ ਸਭ ਤੋਂ ਜ਼ਿਆਦਾ ਬੈਸਟ ਰਿਸਪੌਂਸ। ਹਾਂ, ਰੇਡੀਐਂਟ, ਰੇਡੀਐਂਟ ਕਹਿੰਦੇ ਆਪਾਂ ਇਹਨੂੰ। ਸੋ ਦੇਖ ਸਕਦੇ ਰੇਡੀਐਂਟ ਦਾ ਕਲਰ ਬਹੁਤ ਸੋਹਣਾ। ਇਹ ਜਿੰਨੇ ਵੀ ਬਾਈ ਆਪਣੇ ਕੋਲ ਕਲਰ ਪਏ ਆ ਸਾਰੇ ਹੀ ਜਿੱਦਾਂ ਕਹਿ ਲਓ ਕਿ ਐਕਸਪੈਰੀਮੈਂਟ ਕਰ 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 ਕਰਕੇ ਇੱਥੇ ਕੁ ਤੱਕ ਆਏ ਆ। Dark brown. ਸੋ ਬਾਈ ਆਪਣੇ ਕੋਲ ਜਿੰਨਾ ਵੀ ਬ੍ਰਾਂਡ ਪਿਆ ਉਹ ਸਾਰਾ ਡਾਇਨਾਮਿਕ ਦਾ ਆ। ਡਾਇਨਾਮਿਕ ਦੇ ਕਲਰ ਦੀ ਸਾਨੂੰ ਅੱਜ ਤੱਕ ਕਦੀ ਕੋਈ ਕੰਪਲੇਂਟ ਨਹੀਂ। ਬਾਕੀ ਕੰਮ ਕਰਨ ਦਾ ਤਰੀਕਾ ਤੁਹਾਨੂੰ ਪਤਾ ਹੀ ਹੈ ਨਾ, ਤੁਹਾਡਾ ਕੰਮ ਕਰਨ ਦਾ ਤਰੀਕਾ ਵਧੀਆ ਹੋਊਗਾ ਤੇ ਉੱਥੇ ਕਹਿ ਲਓ ਕਿ ਮਾੜੇ ਤੋਂ ਮਾੜਾ ਕਲਰ ਵੀ ਤੁਹਾਨੂੰ ਇਫੈਕਟ ਨਹੀਂ ਕਰੂਗਾ। ਸੋ ਇਹ ਹੋ ਗਏ ਬਾਈ ਆਪਣੇ ਕਲਰਸ। ਤੇ ਆ ਬਾਈ ਆਪਾਂ ਜਿੱਦਾਂ ਜਿਹੜੀ ਆਪਾਂ ਫੋਮ ਬਣਾਈ ਦੀ ਆ, ਉਹ ਦੇਖ ਸਕਦੇ ਆ, ਬਲੂ ਸੋਪ, ਇਹਦੇ ਨਾਲ ਅਸੀਂ ਆਪਣੀ ਫੋਮ ਤਿਆਰ ਕਰ ਲੈਂਦੇ ਆ। ਆਹ ਆਪਣੇ ਕੋਲ ਬਾਈ ਫੋਮ ਦੀ ਬੋਟਲ ਹੋ ਗਈ ਹੈ, ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਆਪਾਂ ਮਸ਼ੀਨ ਤੇ ਵੀ ਆਵਾਂਗੇ। ਸੋ ਮੇਰੇ ਵੀਰ, ਵਲੌਗ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਆਹ ਆਪਣਾ ਰੈਪ ਹੋ ਗਿਆ, ਆਹ ਆਪਣਾ ਹੋ ਗਿਆ ਸ਼ਾਵਰ। ਤੇ ਦੇਖੋ ਬਾਈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਦੇਖ ਸਕਦੇ ਆ ਹਲਕਾ ਹਲਕਾ ਇਹਦੇ ਉੱਤੇ ਵਾਟਰ ਟੱਪ ਰਿਹਾ ਨਾ। ਆਹ ਦੇਖੋ, ਇਹ ਆਹ ਦੇਖੋ, ਵਾਈਟ ਕਲਰ ਦੇ ਉੱਤੇ ਹਲਕਾ ਹਲਕਾ ਪਾਣੀ ਟੱਪ ਰਿਹਾ ਹੈ। ਸੋ ਇਹਨੂੰ ਮੇਰੇ ਵੀਰ ਕੰਮ ਕਰਨ ਤੋਂ ਪਹਿਲਾਂ ਇੱਕ ਵਾਰੀ ਸ਼ੇਕ ਜ਼ਰੂਰ ਕਰ ਲਿਆ ਕਰੋ। ਇੰਨਾ ਕੁ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੁੰਦਾ ਨਾ, ਦੱਸਣਾ ਆਪਣਾ ਫਰਜ਼ ਹੈ। ਸੋ ਬਾਈ, ਪਹਿਲਾਂ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਸੀ। ਸੋ ਆਪਾਂ ਜਿਹੜੀ ਮਸ਼ੀਨ ਦੀ ਗੱਲ ਲੈ ਕੇ ਆਉਂਦੇ ਹਾਂ ਬਾਈ, ਮਸ਼ੀਨ ਆਪਣੇ ਕੋਲ ਹੈਗੀ ਆ ਪ੍ਰੋਟੋਨ ਐਕੁਅਲਾਈਜ਼ਰ, ਜਿਹਦੀ ਕੀਮਤ ਲਗਭਗ ਉਦੋਂ ਆਪਾਂ 24,000 ਦੇ ਵਿੱਚ ਲਈ ਸੀਗੀ ਇਹ। ਤੇ ਖੁੱਲ੍ਹ ਜਾ ਯਾਰ ਅਰਸ਼। ਸੋ ਇੱਕ ਮਿੰਟ ਬਾਈ, ਆਪਾਂ ਮਸ਼ੀਨ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ। ਅਰਸ਼ਾ, ਮਸ਼ੀਨ ਖੋਲ੍ਹੀਂ ਯਾਰ। ਇਹ ਬਾਈ ਆਪਣੀ ਕੁਆਡਨ ਦੀ ਮਸ਼ੀਨ ਆ, ਫੁੱਲ ਸਾਇਲੈਂਟ ਆ ਬਾਈ। ਆ ਰਹੀ ਆਪਣੀ ਮਸ਼ੀਨ ਬਾਬੇ, ਇੰਨੀ ਜ਼ਿਆਦਾ ਸਮੂਥ ਚੱਲਦੀ ਹੈ, ਇੰਨੀ ਸਮੂਥ ਸ਼ੇਡਿੰਗ, ਮੈਂ ਕਹਿੰਦਾ ਯਾਰ ਤੁਸੀਂ ਬਹੁਤ ਬਹੁਤ ਜ਼ਿਆਦਾ ਹੀ ਵਰਕ ਕਰਦੀ ਆ। ਇਹਦੀ ਪਾਵਰ ਸਪਲਾਈ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਬਾਬੇ ਦੀ ਪਾਵਰ ਸਪਲਾਈ ਆ, ਖੋਲ੍ਹੋ ਵੀ ਇਹਨੂੰ, ਕੱਢੋ ਬਾਹਰ। ਇਹ ਰਹੀ ਬਾਈ, ਔਨ ਕਰਿਓ ਇਹਨੂੰ, ਲਾਓ ਤਾਂ। ਲਓ ਬਾਈ, ਆਪਣਾ ਜਿਹੜਾ ਪੈਨ ਮਸ਼ੀਨ ਰੈਡੀ ਹੋ ਗਿਆ। ਸੋ ਬਾਈ, ਇਹਦੀ ਇੱਕ ਪ੍ਰੋਬਲਮ ਤੁਹਾਨੂੰ ਮੈਂ ਦੱਸਦਾ, ਜਿੱਦਾਂ ਕਹਿ ਲਓ ਕਿ ਬਾਕੀ ਮਸ਼ੀਨਾਂ ਅਸੀਂ ਯੂਜ਼ ਕਰਦੇ ਹਾਂ ਨਾ, ਉਹਨੂੰ ਆਪਾਂ ਘੱਟੋ ਨਹੀਂ ਘੱਟ 8, 8.5 'ਤੇ ਲਾਈਨਿੰਗ ਕਰ ਲੈਂਦੇ ਹਾਂ, 6.5, 6 ਪੁਆਇੰਟ ਦੇ ਵਿੱਚ ਵਿੱਚ ਸ਼ੇਡਿੰਗ ਕਰ ਲੈਂਦੇ ਹਾਂ। ਪਰ ਇਹਦਾ ਮਸ਼ੀਨ ਦਾ ਸਿਸਟਮ ਇਹ ਹੈ ਕਿ ਬਾਈ ਇਹਨੂੰ ਹੈ ਨਾ ਜਦੋਂ ਅਸੀਂ ਚਲਾਈਦਾ, ਘੱਟੋ ਨਹੀਂ ਘੱਟ ਸਾਨੂੰ ਇਹਦਾ ਵੋਲਟੇਜ 9, 9.5 ਰੱਖਣਾ ਪੈਂਦਾ, ਸ਼ੇਡਿੰਗ ਲਈ 7, 7.5। ਇਹ ਪਤਾ ਨਹੀਂ ਇਹਦਾ ਮਸ਼ੀਨ ਦਾ ਕੋਈ ਸਿਸਟਮ ਆ ਜਾਂ ਕਿੱਦਾਂ, ਬਟ ਇਹਦਾ ਵਰਕ ਇੰਨਾ ਜ਼ਿਆਦਾ ਪਿਆਰਾ ਬਾਈ। ਆਪਾਂ ਕਿਸੇ ਚੀਜ਼ ਨੂੰ ਕਹਿ ਲਓ ਕਿ ਆਪਾਂ ਕੋਈ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ। ਇਹ ਅਲਫਾ ਦੀ ਬੈਟਰੀ ਆ, ਬੈਟਰੀ ਸਿਰ 'ਤੇ ਵੀ ਬਾਬੇ ਮਸ਼ੀਨ ਮੈਟਰ ਕਰਦੀ ਆ। ਸੋ ਇਹ ਹੋ ਗਈ ਆਪਣੀ ਪ੍ਰੋਟੋਨ ਦੀ। ਸੋ ਇੱਕ ਆਪਣੇ ਕੋਲ ਬਾਬੇ ਹੈਗੀ ਫੈਲਕਨ ਦੀ, ਆਹ ਪਈ ਆਪਣੇ ਕੋਲ ਫੈਲਕਨ ਦੀ, ਪ੍ਰੈਕਟਿਸ ਲਈ ਰੱਖੀ ਹੋਈ ਆ। ਸੋ ਇਹ ਬਾਬੇ ਜਿਹੜੀ ਮਸ਼ੀਨ ਆ, ਕਹਿ ਲਓ ਕਿ ਜ਼ਿਆਦਾਤਰ ਆਪਾਂ ਕੰਮ ਇਹਦੇ ਨਾਲ ਵੀ ਕਰੀਦਾ, ਥੋੜ੍ਹੀ ਜਿਹੀ ਵੇਟ ਦੇ ਵਿੱਚ ਹੈਵੀ ਆ, ਬਟ ਆਹ ਮੂਹਰੇ ਇਹਦਾ ਸਟੋਕ ਲੱਗਾ ਹੋਇਆ, ਅਤੇ ਜਿਹੜੀ ਪ੍ਰੋਟੋਨ ਦੀ ਸੀ ਉਹਦੇ ਵੀ ਬਾਬੇ ਇੱਦਾਂ ਸਟੋਕ ਲੱਗਾ ਹੋਇਆ ਮੂਹਰੇ। ਤੁਸੀਂ ਉੱਤੋਂ ਇਹਨੂੰ ਸੈੱਟ ਕਰ ਸਕਦੇ ਆ। ਚੱਲ ਰਹੀ ਆ ਬਾਬੇ, ਸੁਣ ਸਕਦੇ ਆ।
ਬਿਲਕੁਲ ਸਾਇਲੈਂਟ। ਸੋ ਇਹਦੇ ਨਾਲ ਆਪਾਂ ਸਕਿਨ ਪ੍ਰੈਕਟਿਸ ਵੀ ਕਰਦੇ ਹਾਂ। ਪੈਡ ਚੱਕ ਕੇ ਲਈ ਅਰਸ਼ ਸਕਿਨ ਪ੍ਰੈਕਟਿਸ ਵਾਲਾ। ਸੋ ਦੇਖੋ ਬਾਈ, ਇਹਦੇ ਵਿੱਚ ਸੈੱਲ ਪੈਂਦਾ ਬਾਬੇ। ਸੋ ਆਹ ਬਾਬੇ ਇਹ ਇਸ ਮਸ਼ੀਨ ਦਾ ਵਰਕ ਦੇਖ ਲਓ ਤੁਸੀਂ, ਬਹੁਤ ਪਿਆਰਾ ਕੰਮ ਕੀਤਾ ਸਾਡੇ ਬਾਈ ਸਟੂਡੈਂਟ ਨੇ। ਯੋ ਯੋ ਅਰਸ਼ ਸਿੰਘ। ਸੋ ਬਾਬੇ ਆਹ ਆਪਣਾ ਹੈਗਾ ਪ੍ਰੋਟੋਨ ਦਾ ਵਰਕ, ਜਿਹੜੀ ਪ੍ਰੋਟੋਨ ਦੀ ਮਸ਼ੀਨ ਨਾਲ ਕਰਦੇ ਪਏ ਆ। ਬਹੁਤ ਸਮੂਥ ਸਮੂਥ ਸ਼ੇਡ ਦਿੰਦੀ ਵੀ ਯਾਰ। ਸੋ ਤੁਹਾਨੂੰ ਮੈਂ ਸੈੱਲ ਦਿਖਾਉਂਦਾ ਬਾਬੇ ਕੱਢ ਕੇ ਇਹਦਾ ਜਿਹੜਾ ਬੈਟਰੀ ਆ। ਇਹਦਾ ਚਾਰਜਰ ਕਿੱਥੇ ਆ? ਉਹ ਚੱਕ ਚਾਰਜਰ, ਉਹ ਉਹਦੇ ਪਿਆ। ਆ ਲਓ, ਆ ਇਹਦੇ ਵਿੱਚੋਂ ਕੱਢ ਕੇ ਇਹਦੇ ਵਿੱਚ ਆਪਾਂ ਡਾਇਰੈਕਟ ਚਾਰਜ ਲਾ ਲੈਂਦੇ। ਅਤੇ ਮਸ਼ੀਨ ਜਿਹੜੀ ਇਹ ਫੈਲਕਨ ਦੀ ਆ, ਘੱਟੋ ਨਹੀਂ ਘੱਟ 12 ਤੋਂ 13 ਘੰਟੇ ਕੱਢ ਜਾਂਦੀ ਆ, ਇਹਦੇ ਵਿੱਚ ਕੋਈ ਝੂਠ ਨਹੀਂ। Tattoo ਕਰਨ ਨੂੰ 8 ਘੰਟੇ ਵੀ ਲੱਗ ਜਾਂਦੇ ਆ, 10 ਘੰਟੇ ਵੀ ਲੱਗ ਜਾਂਦੇ ਆ। ਨੇਮ Tattoo ਹੋਵੇ ਤਾਂ ਘੱਟੋ ਨਹੀਂ ਘੱਟ ਹਫ਼ਤਾ ਲਗਾਤਾਰ ਰੈਗੂਲਰ ਚੱਲਦੀ ਆ। ਅਤੇ ਸਾਨੂੰ ਅੱਜ ਤੱਕ ਇਸ ਮਸ਼ੀਨ ਨੇ ਕਦੀ ਵੀ ਤੰਗ ਨਹੀਂ ਕੀਤਾ। ਸੋ ਉਸ ਤੋਂ ਬਾਅਦ ਬਾਬਿਓ ਆ ਜਾਂਦੀ ਆਪਣੀ ਕੋਇਲ ਮਸ਼ੀਨ। ਇਹ ਆਪਣੀ ਹੈਗੀ ਬਾਬਿਓ ਕੋਇਲ ਮਸ਼ੀਨ। ਲਓ ਜੀ, ਬਹੁਤ ਪਿਆਰੀ ਮਸ਼ੀਨ ਆ ਬਾਬੇ। ਲਾਈਨਰ ਇਹ ਹੈਗੀ ਬਾਬੇ ਜੈਗੁਆਰ ਦੀ, ਜੋ ਆਪਣੇ ਸਟੂਡੀਓ ਦਾ ਨਾਮ ਵੀ ਆ, ਜੈਗੁਆਰ ਦਾ ਬ੍ਰੈਂਡ। ਬਹੁਤ ਸੋਹਣੀ ਮਸ਼ੀਨ ਆ, weight ਵੀ ਇੰਨਾ ਜ਼ਿਆਦਾ ਨਹੀਂ ਹੈਗਾ। ਸੋ ਬਹੁਤ ਸੋਹਣੀ ਆ ਮਸ਼ੀਨ, ਇਹਦਾ ਲਾਈਨਿੰਗ ਵਰਕ ਬਹੁਤ ਜ਼ਿਆਦਾ ਪਿਆਰਾ ਆ ਜੈਗੁਆਰ। ਅਗਰ ਤੁਸੀਂ, ਮੈਂ ਤਾਂ ਕਹੂੰਗਾ ਕਿ ਜੇ ਤੁਸੀਂ ਕੋਇਲ ਦੇ ਵਿੱਚ ਵਰਕ ਕਰਦੇ ਆ, ਇੱਕ ਵਾਰੀ ਜਿਹੜੀ ਡੈਚ ਲਾਈਨ ਦੀ ਮਸ਼ੀਨ ਨਾ ਬਾਬੇ ਯੂਜ਼ ਕਰਕੇ ਦੇਖਿਓ ਮੇਰੇ ਵੀਰ। ਡੈਚ ਲਾਈਨ ਦੀ ਮਸ਼ੀਨ ਜਿਹੜੀ ਆ ਉਸਤਾਦ ਜੀ, ਮੈਂ ਕਹਿੰਦਾ ਸਿਰਾ ਹੀ ਸਿਰਾ ਹੀ ਚੀਜ਼ ਆ। ਆਪਣੇ ਕੋਲ ਹੈ ਨਹੀਂ, ਬਟ ਉਹਦੇ ਨਾਲ ਮੈਂ ਵਰਕ ਕੀਤਾ ਸੀਗਾ ਦੋ ਤਿੰਨ ਵਾਰੀ। ਸੋ ਆਹ ਜਿਹੜੀ ਇੱਕ ਇਹਦੇ ਵਿੱਚ ਪ੍ਰੋਬਲਮ ਆਉਂਦੀ ਆ ਹਰ ਇੱਕ ਕੋਇਲ ਦੇ ਵਿੱਚ, ਜਿਹੜਾ ਇੱਥੋਂ ਆਪਾਂ ਆਹ ਚੀਜ਼ ਨਾਲ ਟੱਚ ਹੁੰਦੀ ਹੈ ਨਾ, ਸਟੋਕ ਨਾਲ ਟੱਚ ਹੁੰਦਾ, ਇਹਦੇ ਵਿੱਚ ਬਾਬੇ ਛੋਟ ਜਿੱਦਾਂ ਕਹਿ ਲਓ ਕਿ ਕਾਰਬਨ ਜਿਹਾ ਕੀ ਹੁੰਦਾ, ਉਹ ਜੰਮ ਜਾਂਦਾ। ਉਹਨੂੰ ਰੇਗਮਰ ਜਾਂ ਕੋਈ ਚੀਜ਼ ਦੇ ਨਾਲ ਸਾਫ਼ ਕਰ ਲਿਆ ਕਰੋ, ਜਿਹਦੇ ਨਾਲ ਤੁਹਾਡੇ ਲਾਈਨਿੰਗ ਵਰਕ ਦੇ ਵਿੱਚ ਪੈਚਸ ਨਹੀਂ ਆਊਗੇ, ਠੀਕ ਹੈ ਜੀ। ਸੋ ਇਹ ਹੋ ਗਈ ਬਾਬਾ ਜੀ ਆਪਣੀ ਕੋਇਲ ਮਸ਼ੀਨ। ਸੋ ਇੱਕ ਮਿੰਟ ਨੂੰ ਪੈਕ ਕਰ ਦਈਏ ਜੀ। ਲਓ ਜੀ, ਸੋ ਉਸ ਤੋਂ ਬਾਅਦ ਆਪਣੇ ਕੋਲ ਆ ਗਈ ਬਾਬਿਓ ਕੋਇਲ ਮਸ਼ੀਨ ਦੀ ਪਾਵਰ ਸਪਲਾਈ। ਇਹ ਮੈਂ ਟੈਂਪਰੇਰੀ ਰੱਖੀ ਹੋਈ ਆ। ਵੈਸੇ ਮੇਰੀ ਪਾਵਰ ਸਪਲਾਈ ਸੀਗੀ ਜਿਹੜੀ, ਉਹ ਗ੍ਰੇਫਾਈਟ ਦੀ ਸੀਗੀ, ਉਹ ਮੇਰੇ ਕੋਲ ਖਰਾਬ ਹੋ ਗਈ ਸੀਗੀ। ਅਤੇ ਇਹ ਵੀ ਬਹੁਤ ਵਧੀਆ ਚੀਜ਼ ਆ। ਆਫਟਰ ਮੈਂ ਇਹਨੂੰ ਕੀਤਾ ਸੀ 4500 ਦੀ ਆ ਮੈਂ ਲਈ, ਸੋਰੀ, 3500 ਦੀ ਮੈਂ ਲਈ ਸੀ। ਇਹ ਵਧੀਆ ਕੰਮ ਕਰ ਰਹੀ ਹੈ, ਕੰਮ ਚੱਲ ਰਿਹਾ ਆਪਣਾ, ਠੀਕ ਹੈ। ਅਤੇ ਆਹ ਮਸ਼ੀਨ ਜਿਹੜੀ ਸੀਗੀ, ਇਹ ਮੈਂ ਲਈ ਸੀਗੀ 7,500 ਦੀ।
7500 ਦੀ ਇਹ ਮਸ਼ੀਨ ਲਈ ਸੀ ਆਪਾਂ ਉਦੋਂ। ਬਟ ਯਾਰ ਇਹਦਾ ਕੰਮ, ਉਹ ਸੌਰੀ ਮੇਰਾ ਵੀ, ਸੌਰੀ ਸੌਰੀ, ਇਹ ਆਪਾਂ ਲਈ ਸੀਗੀ 8500 ਦੀ। ਕੰਮ ਬਹੁਤ ਵਧੀਆ ਜੀ ਇਹਦਾ। ਸਾਰਾ ਕੁਝ ਪਾ ਕੇ ਆਪਾਂ ਨੂੰ 13,000, 13.5, 14,000 ਦੇ ਵਿੱਚ ਵਿੱਚ ਸੈਟਅਪ ਸਾਰਾ ਇਹਦਾ ਤਿਆਰ ਹੋਇਆ ਸੀ, ਵਾਇਰ ਵਗੈਰਾ ਲਗਾ ਕੇ। ਸੋ ਇਹ ਉਹਦਾ ਫੁੱਟ ਸਵਿਚ ਆ। ਇਹ ਵੀ ਬਾਬਾ ਜੀ ਆਪਾਂ ਜੈਗੁਆਰ ਦਾ ਰੱਖਿਆ ਹੋਇਆ, ਬਹੁਤ ਹੀ ਪਿਆਰਾ ਇਹਦਾ ਵਰਕ। ਮਾੜਾ ਜਿਹਾ ਹਲਕਾ ਜਿਹਾ ਇਹਨੂੰ ਇਸ਼ਾਰਾ ਹੀ ਦੇਣਾ ਪੈਂਦਾ, ਮਸ਼ੀਨ ਫਟਾਫਟ ਚੱਲਦੀ ਇਹਦੇ ਨਾਲ। ਸੋ ਆ ਇਹਦੀ ਆਪਾਂ ਰੱਖੀ ਹੋਈ ਆ ਵਾਇਰ, ਬਹੁਤ ਪਿਆਰੀ ਆ, ਵਾਇਰ ਦੇ ਨਾਲ ਜਿੰਨਾ ਚੱਲਦੀ ਆ। ਫੁੱਟ ਸਵਿਚ ਤੇ ਵਾਇਰ ਆਪਣਾ ਤੁਹਾਨੂੰ ਦਿਖਾਤਾ ਆ। ਤੇ ਉਸ ਤੋਂ ਬਾਅਦ ਆ ਜਾਓ ਜੀ, ਆਪਣੀ ਇੱਕ ਕੋਇਲ ਮਸ਼ੀਨ ਹੋਰ ਸੀਗੀ। ਅਰਸ਼, ਦੂਜੀ ਕੋਇਲ ਮਸ਼ੀਨ ਕਿੱਥੇ ਆ ਯਾਰ? ਲੱਕੜ ਦਾ ਬਾਕਸ ਆ, ਦੇਖੀ ਮਾੜਾ ਕਿੱਥੇ ਰੱਖ ਹੋਈ ਆ। ਆਹ ਲੱਗਦੀ ਮੈਨੂੰ। ਆਹ ਲਓ ਬਾਬਿਓ, ਇਹ ਵੀ ਮਸ਼ੀਨ ਆਪਣੀ ਜੈਗੁਆਰ ਦੀ ਆ, ਜੈਗੁਆਰ ਸਰਗੀ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਪਣੀ ਜਿਹੜੀ ਮਸ਼ੀਨ ਆ ਉਸਤਾਦ ਜੀ, ਇਹ ਆਪਣੀ ਪਹਿਲੀ ਮਸ਼ੀਨ ਆ। ਜਦੋਂ ਮੈਂ ਵਰਕ ਕਰਨ ਲੱਗਾ ਸੀ, ਮੈਂ ਇਹ ਮਸ਼ੀਨ ਲਈ ਸੀ ਜੈਗੁਆਰ ਸਰਗੀ ਦੀ। ਬਹੁਤ ਹੀ ਪਿਆਰੀ ਮਸ਼ੀਨ ਆ ਯਾਰ ਇਹ, ਸਭ ਤੋਂ ਬੈਸਟ ਮਸ਼ੀਨ ਮੇਰੀ। ਬਹੁਤ ਛੋਟੀ ਵੀ ਆ, ਕਹਿ ਲਓ ਕਿ ਲੁੱਕ ਵਾਈਜ਼ ਬਹੁਤ ਸੈਕਸੀ ਮਸ਼ੀਨ ਆ ਇਹ। ਵਰਕ ਬਹੁਤ ਵਧੀਆ ਇਹਦਾ, ਬਹੁਤ ਜ਼ਿਆਦਾ ਵਰਕ ਵਧੀਆ ਆ। ਇਹਦੇ ਨਾਲ ਆਪਾਂ ਲਾਈਨਿੰਗ ਵਰਕ ਜ਼ਿਆਦਾਤਰ ਕਰੀਦਾ, ਕਦੀ ਕਦੀ ਲੋੜ ਪਈ ਇਹਦੇ ਨਾਲ ਮੈਂ ਸ਼ੇਡਿੰਗ ਵੀ ਕਰ ਲੈਂਦਾ, ਜਿਹੜੀ ਆ ਆਪਣੀ ਮਸ਼ੀਨ ਕੋਇਲ ਵਾਲੀ ਆ। ਸੋ ਆਹ ਇਹਦਾ ਗ੍ਰਿਪ ਹੋ ਗਿਆ ਬਾਬੇ, ਆਪਣਾ ਗ੍ਰਿਪ ਲੱਗ ਜਾਂਦਾ। ਸਾਡੇ ਕੋਲ ਗ੍ਰਿਪ ਵਾਧੂ ਪਏ ਆ ਹਰ ਇੱਕ ਮਸ਼ੀਨ ਦੇ। ਦਿਖਾਓ ਬਈ, ਇੱਧਰ ਲਿਆਓ, ਚੈੱਕ ਕਰਾਓ। ਲਓ ਉਸਤਾਦ ਜੀ, ਆਹ ਆਪਣੇ ਗ੍ਰਿਪ ਆ, ਟੇਪਾ ਟੋਪਾ ਲਾ ਕੇ ਰੱਖੀਦਾ ਜਦੋਂ ਕੰਮ ਕਰੀਦਾ, ਪਰ ਆਪਾਂ ਇਹਨਾਂ ਨੂੰ ਚੇਂਜ ਕਰ ਲਈਦਾ। ਸੋ ਗੱਲ ਮੁੱਕਦੀ ਆ ਬਾਬੇ ਮਸ਼ੀਨਾਂ ਦੀ, ਤੁਹਾਨੂੰ ਚੈੱਕ ਕਰਵਾਤੀਆਂ। ਇੱਕ ਅੱਧੀ ਮਸ਼ੀਨ ਹੋਰ ਆ, ਉਹ ਆਪਣੇ ਹਜੇ ਘਰੇ ਪਈ ਆ, ਉਹ ਅਨਬਾਕਸਿੰਗ ਹੀ ਨਹੀਂ ਕੀਤੀ ਆਪਾਂ ਉਹਦੀ, ਕਿਉਂਕਿ ਸਟੂਡੀਓ ਸਾਨੂੰ ਚੇਂਜ ਕਰਨਾ ਪੈ ਗਿਆ ਸੀਗਾ। ਸੋ AND ਸਾਰੇ ਮੇਰੇ ਵੀਰ ਯੂਜ਼ ਕਰਦੇ ਆ। ਆਇੰਟਮੈਂਟ ਜਿਹੜੀ ਆਪਾਂ ਯੂਜ਼ ਕਰਦੇ ਆ, ਸੋ ਇਹ ਵੀ ਵਧੀਆ ਹੀ ਆ ਬਾਬੇ, ਸਹੀ ਆ। ਸਫਾਈ ਬਹੁਤ ਹੋਣ ਵਾਲੀ ਆ ਮੇਰੇ ਵੀਰ, ਸੋ ਮਾਫੀ ਮੰਗਦਾ, ਅਸੀਂ ਇੱਦਾਂ ਚੀਜ਼ ਨੂੰ ਨਹੀਂ ਰੱਖ ਸਕਦੇ, ਸਾਫ ਸੁਥਰਾ ਰੱਖ ਸਕਦੇ ਹਾਂ। ਜਦੋਂ ਅਸੀਂ ਸੈਟਅਪ ਲਾਈਦਾ ਐਨ ਆ 100% ਹਰ ਇੱਕ ਚੀਜ਼ ਨੂੰ ਪਿਉਰੀਫਾਈ ਕਰ ਲਈਦਾ ਜੀ, ਠੀਕ ਹੈ ਜੀ। ਤੇ ਬਾਬੇ ਨੀਡਲਸ ਦੀ ਗੱਲ ਕਰੀਏ, ਨੀਡਲਾਂ ਬਹੁਤ ਸਾਰੀਆਂ ਆ। ਜ਼ਿਆਦਾਤਰ ਤਾਂ ਮੈਂ ਕਹੂੰਗਾ ਕਿ ਜਿੰਨਾ ਚਿਰ ਆਪਣਾ ਹੱਥ ਨਹੀਂ ਸੈੱਟ ਹੈਗਾ ਨਾ, ਉਨਾ ਚਿਰ ਆਪਾਂ ਕੁਛ ਨਹੀਂ ਕਰ ਸਕਦੇ। ਨੀਡਲਸ ਵੀ ਬਾਕੀ ਆਪਣਾ 50% ਨੀਡਲ ਵੀ ਦਿੰਦੀ ਆ, 50% ਆਪਣਾ ਆਰਟ ਦਿੰਦਾ ਆ। ਸੋ ਇਹ ਬਾਬੇ ਆਪਣੀ ਹੈਗੀ ਆ, ਮੇਰੇ ਹਿਸਾਬ ਨਾਲ ਇਹ ਜੀ ਰੌਕ ਦੀ ਆ ਨੀਡਲ ਤੇ ਵਧੀਆ ਵਰਕ ਹੈ ਇਹਦਾ, 7RL। ਸਭ ਤੋਂ ਬੈਸਟ ਨੀਡਲ ਬਾਬੇ ਜਿਹੜੀ ਹੈਗੀ ਆ, ਉਹ ਹੈਗੀ ਆ ਆਪਣੀ ਫੈਲਕਨ ਦੀ, ਟੌਪ ਦੀ ਨੀਡਲ ਆ।
ਸੋ ਇਹ ਕਿਸੇ ਦੀ ਵੀ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ, ਮੈਂ ਬਾਰ-ਬਾਰ ਕਹਿ ਰਿਹਾ, ਫੈਲਕਨ ਦੀ ਨੀਡਲ ਆ, ਇੱਕ ਵਾਰੀ ਮੇਰੇ ਵੀਰ ਯੂਜ਼ ਕਰਕੇ ਦੇਖਿਓ। ਇਹ ਆਪਾਂ ਟੈਸਟਿੰਗ ਲਈ 10-10 ਦੀ ਪੈਕਿੰਗ ਮੰਗਾਈ ਸੀ ਤੇ ਹੁਣ ਆਪਾਂ ਵੱਡੇ ਡੱਬੇ ਮੰਗਾਵਾਂਗੇ 20-20 ਵਾਲੀ ਦੀ ਪੈਕਿੰਗ। ਸੋ ਆਹ ਲੱਗੇ ਹੋਏ ਆਪਣੇ ਸਾਰੇ ਬਾਕਸ। ਤੇ ਹੋਰ ਬਾਬਿਓ ਤੁਹਾਨੂੰ ਮੈਂ ਕੀ ਦੱਸਾਂ, ਰੈਪ ਰੂਪ ਤਾਂ ਚਲੋ। ਕੋਇਲ ਦੇ ਵਿੱਚ ਬਾਬਿਓ ਆਪਾਂ ਯੂਜ਼ ਕਰਦੇ ਹਾਂ ਜੈਗੁਆਰ ਦੀ ਨੀਡਲ। ਉਸ ਤੋਂ ਬਾਅਦ 9 ਮੈਗਨਮ, ਇਹ ਵੀ ਆਪਾਂ ਜੈਗੁਆਰ ਦੀ ਰੱਖੀ ਹੈ, ਸ਼ੇਡਿੰਗ ਵੀ ਕਰੀ ਦੀ ਹੈ ਕੋਇਲ ਦੇ ਨਾਲ, ਐਸੀ ਗੱਲ ਨਹੀਂ। ਉਸ ਤੋਂ ਬਾਅਦ ਬਾਬੇ ਆਪਣੀ ਆ ਗਈ ਹੈ 7RL, ਠੀਕ ਹੈ ਜੀ।
ਹਾਂਜੀ ਅੰਕਲ, ਮੈਂ ਅਕਾਊਂਟ ਖੋਲ੍ਹਣਾ ਸੀ ਮੈਂ ਕਿਹਾ
ਤੇ ਸਾਰਾ ਸੈਟਅਪ ਤਾਂ ਤੁਸੀਂ ਦੇਖ ਲਿਆ ਹੁਣ, ਤੇ ਹੋਰ ਬਾਬੇ ਕੁਛ ਰਹਿ ਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।
ਖੋਲ੍ਹਦਾ, ਮੈਂ ਹੁਣੇ ਖੋਲ੍ਹਿਆ।
ਸੋ ਇੱਕ ਗੱਲ ਹੋਰ ਆ, ਆਪਣਾ ਜਿਹੜਾ ਸਟੈਂਸਿਲ ਪੇਪਰ ਆ ਨਾ ਬਾਬਿਓ, ਸਟੈਂਸਿਲ ਪੇਪਰ ਨੂੰ ਮੇਰੇ ਵੀਰ ਜਿੰਨਾ ਪਲਾਸਟਿਕ ਵਾਲਾ ਜਿਹੜਾ ਕਹਿ ਲਓ ਕਿ ਇੱਕ ਹੁੰਦਾ ਮੈਟ ਜਿਹਾ ਵਾਲਾ ਨਾ, ਉਹਦੇ ਨਾਲੋਂ ਵਧੀਆ ਕਿ ਆਪਾਂ ਆਹ ਯੂਜ਼ ਕਰੀਏ।
ਦੋ ਦੋਸਤਾਂ ਨੂੰ ਪੁੱਛਿਆ ਸੀ, ਹੈ ਨਹੀਂ। ਗਿਆ।
ਇਹਦਾ ਬਾਬੇ ਰਿਜ਼ਲਟ ਬਹੁਤ ਵਧੀਆ ਹੈ, ਚੈੱਕ ਕਰਕੇ ਦੇਖਣਾ ਜ਼ਰੂਰ ਇੱਕ ਵਾਰੀ, ਠੀਕ ਹੈ ਜੀ। ਹੋਰ I hope ਬਾਬੇ ਹੁਣ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਾ ਹੋਊਗਾ। ਸੋ ਮੇਰੇ ਵੀਰ ਬਹੁਤ ਬਹੁਤ ਧੰਨਵਾਦ ਆ, ਵਲੋਗ ਨੂੰ ਸ਼ੇਅਰ ਕਰਿਓ, ਰੱਜ ਕੇ ਸ਼ੇਅਰ ਕਰਿਓ, ਦੇਖਿਓ ਜਿੰਨੇ ਮੇਰੇ ਆਰਟਿਸਟ ਵੀਰ ਆ। ਸੋ Tattoo ਬਾਬਿਓ ਇੱਕ ਚੀਜ਼ ਦਾ ਧਿਆਨ ਰੱਖਣਾ ਬਾਬਿਓ, ਮੇਲੇ ਦੇ ਵਿੱਚੋਂ ਕਦੀ Tattoo ਨਹੀਂ ਕਰਾਉਣਾ। ਮੇਲੇ ਦੇ ਵਿੱਚੋਂ Tattoo ਤੁਸੀਂ ਕਰਾ ਤਾਂ ਲਓਗੇ, ਇਨ ਫਿਊਚਰ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ, ਇਨਫੈਕਸ਼ਨ ਹੋ ਸਕਦੀ ਹੈ, ਇੱਕਦਮ ਨਹੀਂ, ਹੌਲੀ ਹੌਲੀ ਆਊਗੀ। ਜੇ ਤਾਂ ਮੇਰੇ ਵੀਰ ਮੇਲੇ ਦੇ ਵਿੱਚੋਂ Tattoo ਟੂਟੂ ਕਰਾਇਆ, ਚਲੋ ਹੋ ਗਿਆ ਠੀਕ ਆ, ਬਟ ਅੱਗੇ ਤੋਂ ਧਿਆਨ ਰੱਖਿਓ ਕਿਸੇ ਵੀ ਮੇਲੇ ਫੈਸਟੀਵਲ ਦੇ ਵਿੱਚੋਂ Tattoo ਨਹੀਂ ਕਰਾਉਣਾ। ਆਹ ਬਾਬਿਓ ਆਪਣੇ ਕੋਲ ਪਈਆਂ ਆ ਯੂਜ਼ ਨੀਡਲ, ਇਹ ਬਾਬਿਓ ਆਪਣੇ ਕੋਲ ਯੂਜ਼ ਹੋਈਆਂ ਨੀਡਲਾਂ ਪਈਆਂ, ਤੁਸੀਂ ਦੇਖ ਸਕਦੇ ਆ। ਆਪਾਂ ਇਹਨਾਂ ਨੂੰ ਮੂਹਰੇ ਫਰੰਟ ਤੋਂ ਵੀ ਟੱਚ ਨਹੀਂ ਕਰਦੇ। ਸੋ ਮੇਰੇ ਵੀਰ ਉਹ ਕੀ ਕਰਦੇ ਆ ਨੀਡਲ ਦੇ ਵਿੱਚ, ਸੋ ਨੀਡਲ ਦੇ ਮੂਹਰੇ ਇੱਕ ਛੋਟੀ ਜਿਹੀ ਨਾ ਕਹਿ ਲਓ ਕਿ ਟਿੱਪ ਲੱਗਦੀ ਹੁੰਦੀ ਇੱਦਾਂ ਦੀ ਕੁਛ, ਇਹ ਵੀ ਨੀਡਲ ਹੈ ਵੈਸੇ, ਨੀਡਲ ਦੇ ਮੂਹਰੇ ਟਿੱਪ ਲੱਗਦੀ ਹੁੰਦੀ ਆ, ਉਹ ਉਹਨੂੰ ਇੱਦਾਂ ਹੀ ਲੱਗੀ ਰਹਿਣ ਦਿੰਦੇ ਆ। ਅਤੇ ਆਹ ਜਿਹੜੀ ਨੀਡਲ ਹੁੰਦੀ ਆ ਉਹਨੂੰ ਬਾਬੇ ਕਹਿ ਲਓ ਕਿ ਮਸ਼ੀਨ ਦਾ ਤੇਲ ਉਹਦੇ ਨਾਲ ਧੋ ਕੇ ਇੱਕ ਪਰਸਨ ਤੋਂ ਦੂਜੇ ਪਰਸਨ 'ਤੇ ਲਗਾਉਂਦੇ ਆ। ਸੋ ਬਾਬੇ ਤੁਹਾਨੂੰ ਪਤਾ ਹੈ ਉਹਦੇ ਨਾਲ HIV problem, ਕੋਈ ਵੀ ਛੋਟੀ ਮੋਟੀ ਪ੍ਰੋਬਲਮ, ਉਹ ਬਹੁਤ ਜ਼ਿਆਦਾ ਇਨ ਫਿਊਚਰ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਤੁਹਾਡੀ ਬੋਡੀ ਦੇ ਵਿੱਚ ਅਸਰ ਕਰੂਗੀ। ਸੋ ਹੋ ਗਿਆ ਬਾਬੇ ਅੱਜ ਦਾ ਆਪਣਾ ਵਲੋਗ, ਤੇ ਬਾਕੀ ਵਧੀਆ ਲੱਗਾ ਤਾਂ ਮੇਰੇ ਵੀਰ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਬਾਈ ਅਗਲੇ ਵਲੋਗ ਦੇ ਵਿੱਚ। Thank you so much.